ਲੋਕ ਸਭਾ ਚੋਣ ਲੈ ਕੇ ਲੁਧਿਆਣਾ ਦੇ ਵਿੱਚ ਸਿਆਸਤ ਲਗਾਤਾਰ ਗਰਮਾਈ ਹੋਈ ਹੈ। ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਲਗਾਤਾਰ ਵੱਖ-ਵੱਖ ਹਲਕਿਆਂ ਦਾ ਦੌਰਾ ਕਰ ਰਹੇ ਨੇ, ਸਰਕਾਰ ਦੇ ਖਿਲਾਫ ਆਪਣੀ ਭੜਾਸ ਕੱਢ ਰਹੇ ਨੇ, ਮੌਜੂਦਾ MLA ਤੇ ਸਵਾਲ ਖੜੇ ਕਰ ਰਹੇ ਨੇ। ਇਸ ਦੇ ਤਹਿਤ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਹਲਕਾ ਦੱਖਣੀ ਦੇ ਵਿੱਚ ਗਏ, ਜਿੱਥੇ ਕਿ ਲੰਗਰ ਦੀ ਜ਼ਮੀਨ ਵਿੱਚ ਬਣੀਆਂ ਦੁਕਾਨਾਂ ਨੂੰ ਲੈ ਕੇ ਉਹਨਾਂ ਮੌਜੂਦਾ MLA ਤੇ ਸਵਾਲ ਖੜੇ ਕੀਤੇ ਤੇ ਕਿਹਾ ਕਿ ਪਹਿਲਾਂ ਉਹ ਦੁਕਾਨਾਂ ਸੀਲ ਕਰਵਾਉਂਦੇ ਨੇ, ਫਿਰ ਖੁਦ ਹੀ ਬਾਅਦ ਵਿੱਚ ਸੀਲ ਖੁੱਲ ਜਾਂਦੀ ਹੈ ਤੇ ਲੋਕਾਂ ਤੋਂ ਪੈਸੇ ਵਸੂਲੇ ਜਾਂਦੇ ਨੇ। ਉਹਨਾਂ ਕਿਹਾ ਪੱਛਮੀ ਹਲਕੇ ਦੇ MLA ਨੇ ਵੀ ਇਸੇ ਤਰ੍ਹਾਂ ਕੀਤਾ ਸੀ ਤੇ ਹੁਣ ਦੱਖਣੀ ਹਲਕੇ ਦੇ MLA ਨੇ ਵੀ ਇਹੀ ਕੁਝ ਕੀਤਾ ਹੈ। ਤੇ ਇਸ ਮਾਮਲੇ ਦੇ ਬਾਰੇ ਉਧਰੋਂ ਹਲਕਾ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਬਿੱਟੂ ਜੀ, ਤੁਸੀਂ ਤਾਂ ਚੁੱਪ ਹੀ ਰਹੋ, ਨਾ ਤੁਸੀਂ ਬੋਲ ਸਕਦੇ ਹੋ, ਨਾ ਤੁਹਾਡਾ ਜਿਹੜਾ ਉਹ ਈਸ਼ਵਰਜੋਤ ਸਿੰਘ ਚੀਮਾ ਹਲਕਾ ਇੰਚਾਰਜ ਬੋਲ ਸਕਦਾ, ਕਿਉਂਕਿ ਇਹ ਜਿਹੜੀ ਲੋਹ ਲੰਗਰ ਦੀ ਜ਼ਮੀਨ ਆ, ਮਹੰਤੀ ਜ਼ਮੀਨ ਹੈ, ਇਹ ਤੁਹਾਡੇ ਸਰਕਾਰ ਦੇ ਦੌਰਾਨ ਮਿਲੀ ਆ। ਉਸੇ ਸਮੇਂ ਤੁਸੀਂ ਮੋਟੇ ਪ੍ਰੋਫਿਟ ਲੈ ਕੇ ਇਹ ਜ਼ਮੀਨ ਵੇਚੀ ਆ ਅਤੇ ਵੇਚੀ ਕਿਹਨਾਂ ਨੂੰ? ਉਹ ਗਰੀਬ ਲੋਕਾਂ ਨੂੰ ਜਿਹੜੇ ਆਪਣਾ ਪੇਟ ਕੱਟ ਕੇ ਥੋੜ੍ਹੇ ਥੋੜ੍ਹੇ ਕਿਸ਼ਤਾਂ 'ਤੇ ਲਏ ਆ, ਔਰ ਜਿਹੜੀਆਂ ਰਜਿਸਟਰੀਆਂ ਹੋਈਆਂ ਤੁਹਾਡੀ ਸਰਕਾਰ ਦੇ ਸਮੇਂ ਹੋਈਆਂ, ਲੇਕਿਨ ਧੋਖਾ ਜਾਂ ਲੁੱਟੇ ਕੌਣ ਗਏ ਆ? ਉਹ ਗਰੀਬ ਲੋਕ। ਅਤੇ ਮੇਰੇ ਕੋਲੇ 150 ਦੇ ਕਰੀਬ ਬੰਦੇ ਲਿਖ ਕੇ ਆਏ, ਲੈ ਕੇ ਆਏ ਕਿ ਸਾਨੂੰ ਜੀ ਬਚਾਓ, ਸਾਡੇ ਜਿਹੜੀਆਂ ਦੁਕਾਨਾਂ ਨੂੰ ਤਾਲੇ ਲੱਗ ਗਏ ਆ। ਇਕੱਲੇ ਇਕੱਲੇ ਬੰਦੇ ਨੇ ਸਾਈਨ ਕੀਤੇ ਔਰ ਮੈਨੂੰ ਰਿਟਨ 'ਚ ਦੇ ਕੇ ਆਏ, ਔਰ ਮੇਰੇ ਹਲਕੇ ਦੇ ਇਹ ਵੋਟਰ ਨੇ, ਲੇਕਿਨ ਮੈਂ ਆਪਣੇ ਹਲਕੇ ਦੇ ਵੋਟਰਾਂ ਲਈ 24 ਘੰਟੇ ਖੜ੍ਹੀ ਹਾਂ, ਖੜ੍ਹੀ ਰਹੀ ਹਾਂ, ਖੜ੍ਹੀ ਰਹਾਂਗੀ ਔਰ ਕੱਲ੍ਹ ਨੂੰ ਵੀ ਖੜ੍ਹਾਂਗੀ, ਕਿਉਂਕਿ ਜਿੱਥੇ ਇਹਨਾਂ ਨਾਲ ਧੋਖਾ ਹੋਏਗਾ, FIR ਹੋਈ ਆ। ਜੋ ਇਹਨਾਂ ਨੇ ਲਿਖਿਆ ਕਿ ਜੋ ਕਾਰਪੋਰੇਸ਼ਨ ਦੇ ਅਧਿਕਾਰੀ ਆ, ਰਾਤ ਨੂੰ ਸੀਲਾਂ ਲਾ ਕੇ ਅੱਧੀ ਰਾਤ ਨੂੰ ਚੋਰੀ ਚੋਰੀ ਗਏ ਨੇ, ਅਤੇ ਮੈਨੂੰ ਆਪਣੇ ਵੋਟਰਾਂ ਦੀ ਗੱਲ ਸੁਣਨੀ ਪਏਗੀ ਔਰ ਮੈਂ ਆਪਣੇ ਵੋਟਰਾਂ ਦੇ ਨਾਲ ਖੜਾਂਗੀ। ਔਰ ਰਹੀ ਗੱਲ ਪਰਚੇ ਦੀ, ਅੱਜ ਮੈਂ ਦੁਪਹਿਰੇ CP ਸਾਹਿਬ ਕੋਲੇ ਗਈ ਸੀ, ਉਹਨਾਂ ਨੂੰ ਮਿਲ ਕੇ ਆਈ ਹਾਂ ਔਰ ਉਹਨਾਂ ਨੂੰ ਮੈਂ ਬੇਨਤੀ ਕਰਕੇ ਆਈ ਹਾਂ ਕਿ ਗਰੀਬ ਲੋਕਾਂ ਦੇ ਉੱਤੇ ਪਰਚਾ ਹੋਇਆ, ਪਰਚਾ ਉਹਨਾਂ ਲੋਕਾਂ ਦੇ ਉੱਤੇ ਹੋਣਾ ਚਾਹੀਦਾ ਜਿਨ੍ਹਾਂ ਨੇ ਇਹਨਾਂ ਦੇ ਨਾਲ ਧੋਖਾਧੜੀ ਕੀਤੀ ਆ, ਔਰ ਇਹ ਪਰਚਾ ਇਨਕੁਆਇਰੀ ਕਰਕੇ ਕੈਂਸਲ ਕੀਤਾ ਜਾਵੇ।
ਬਟ ਪੈਸਿਆਂ ਦੇ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਿਹਨਾਂ ਬੰਦਿਆਂ ਦੇ ਪੈਸੇ ਲਏ ਨੇ, ਹਲਕਾ ਵਿਧਾਇਕਾਂ ਵੱਲੋਂ ਪੈਸੇ ਵੀ ਲਏ ਗਏ ਨੇ, ਕਿ ਜਿਨ੍ਹਾਂ ਨੇ ਪੈਸੇ ਦਿੱਤੇ ਨੇ ਉਹਨਾਂ ਦੇ ਤਾਂ ਨਾਮ ਨਹੀਂ ਦਿੱਤੇ ਗਏ ਅਤੇ ਜਿਨ੍ਹਾਂ ਨੇ ਪੈਸੇ ਨਹੀਂ ਦਿੱਤੇ ਉਹਨਾਂ ਦਾ ਮੁਕੱਦਮੇ ਦੇ ਵਿੱਚ ਜਿਹੜਾ ਨਾਮ ਪਾਇਆ ਗਿਆ। ਦੂਸਰੀ ਗੱਲ ਇਹ ਆ ਵੀ ਜਿਹੜਾ ਮੁਕੱਦਮਾ ਦਰਜ ਕਰਵਾਇਆ ਗਿਆ ਉਹ ਨਗਰ ਨਿਗਮ ਵੱਲੋਂ ਕਰਵਾਇਆ ਗਿਆ, ਨਾ ਕਿ ਹਲਕਾ ਵਿਧਾਇਕਾਂ ਵੱਲੋਂ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਪਰਚਾ ਮੇਰੇ ਵੱਲੋਂ ਨਹੀਂ ਕਰਵਾਇਆ ਗਿਆ, ਮੇਰੇ ਕੋਲ ਕੱਲ੍ਹ ਪਰਚੇ ਦੀ ਕਾਪੀ ਆਈ ਆ। ਦੂਜੀ ਗੱਲ, ਜਿਹੜਾ ਪੈਸਿਆਂ ਦਾ ਇਲਜ਼ਾਮ ਲਾਉਂਦੇ ਨੇ, ਪੈਸਿਆਂ ਦਾ ਇਲਜ਼ਾਮ ਇਹ ਆਪਣੇ ਵੱਲੋਂ ਹਟਾ ਕੇ ਦੂਜੇ ਪਾਸੇ, ਕਿਉਂਕਿ ਹੁਣ ਲੋਕ ਸਭਾ ਇਲੈਕਸ਼ਨ ਆ ਰਹੀਆਂ। ਬਿੱਟੂ ਜੀ, ਤੁਹਾਡੀਆਂ ਇਹ ਗੱਲਾਂ ਕਹਿਣ ਵਾਲੀਆਂ ਇਹ ਚੱਲਣੀਆਂ ਨਹੀਂ ਹੁਣ, ਕਿਉਂਕਿ ਜਨਤਾ ਬੜੀ ਸਿਆਣੀ ਆ, ਤੁਹਾਨੂੰ ਇਹ ਪ੍ਰੂਵ ਕਰਨਾ ਔਖਾ ਹੋ ਜਾਣਾ ਉੱਥੇ ਜਾ ਕੇ। ਤੁਸੀਂ ਖੁਦ ਮੀਡੀਆ ਵਾਲੇ ਸਾਰੇ, ਮੈਂ ਵੀਰਾਂ ਨੂੰ ਬੇਨਤੀ ਕਰਦੀ ਹਾਂ ਕਿ ਦੁਕਾਨਦਾਰਾਂ ਨੂੰ ਪੁੱਛੋ ਕਿ ਇਹ ਕਿਹਨੇ ਕਿੰਨਾ ਕਿੰਨਾ ਪੈਸਾ ਕਿਹਨੂੰ ਦਿੱਤਾ ਅਤੇ ਕਿਹਨੇ ਇਹਨਾਂ ਦੇ ਨਾਲ ਧੋਖਾ ਕੀਤਾ।
ਮੈਡਮ, ਹੁਣ ਇਹ ਤੁਸੀਂ ਲੋਕਾਂ ਦੇ ਨਾਲ ਖੜੇ ਹੋ ਲਾਸਟ ਤੱਕ, ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ?
ਮੈਂ ਗਰੀਬ ਲੋਕਾਂ ਦੇ ਨਾਲ ਖੜ੍ਹੀ ਹਾਂ, ਮੈਂ ਆਪਣੇ ਹਲਕੇ ਦੇ ਲੋਕਾਂ ਨਾਲ ਖੜ੍ਹੀ ਹਾਂ ਔਰ ਖੜ੍ਹੀ ਰਹਾਂਗੀ, ਔਰ ਮੈਂ ਇਹਨਾਂ ਦੀਆਂ ਧਮਕੀਆਂ ਤੋਂ ਡਰਨ ਵਾਲੀ ਨਹੀਂ।
ਹਾਂਜੀ।
ਮੈਡਮ, ਜਿਹੜੀ ਇਹਦੇ ਵਿੱਚ ਧਾਰਾ ਲਗਾਈ ਗਈ ਹੈ ਇੱਕ, ਕਿੰਨੀ? 36,
47 48।
47, 48, 447, 448, 34, 36, ਜਿਹੜੀ 36(1) ਆ, ਇਹ ਗਲਾਡਾ ਵੱਲੋਂ ਲਗਾਈ ਜਾਂਦੀ ਹੈ, ਨਾ ਕਿ ਨਗਰ ਨਿਗਮ ਵੱਲੋਂ।
36 ਏ।
ਉਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਪਰਚਾ ਕਿੱਦਾਂ ਦਰਜ ਹੋ ਚੁੱਕਾ?
ਪਹਿਲੀ ਗੱਲ ਤਾਂ ਜਿੰਨੇ ਦੁਕਾਨਦਾਰ ਆ, ਇਹਨਾਂ ਕੋਲੇ ਕਾਰਪੋਰੇਸ਼ਨ ਦੀਆਂ ਰਸੀਦਾਂ ਕੱਟੀਆਂ ਹੋਈਆਂ। ਜਦੋਂ ਇਹ ਲੈਂਟਰ ਪੈ ਰਹੇ ਸੀ, ਜਦੋਂ ਇਹ ਦੁਕਾਨਾਂ ਬਣ ਰਹੀਆਂ ਸੀ, ਉਦੋਂ ਕਾਰਪੋਰੇਸ਼ਨ ਸੁੱਤੀ ਪਈ ਸੀ। ਦੂਜੀ ਗੱਲ ਕਿ ਜਦੋਂ ਇਹਨਾਂ ਲੋਕਾਂ ਨਾਲ ਧੋਖਾ ਹੋਇਆ ਔਰ ਉਸ ਟਾਈਮ ਵੀ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਪਤਾ ਸੀ, ਇਹ ਬਿਲਡਿੰਗਾਂ ਇੱਕ ਦਿਨ ਤਾਂ ਬਣੀਆਂ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ 'ਤੇ ਨਹੀਂ ਬਣੀਆਂ, ਇਹ ਬਿਲਡਿੰਗ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ। ਅਤੇ ਉਸ ਟਾਈਮ ਇਹ ਬਿੱਟੂ ਜੀ ਤੁਸੀਂ ਕਿੱਥੇ ਸੀਗੇ? ਉਸ ਟਾਈਮ ਤੁਹਾਨੂੰ ਰੋਕ ਲਾਉਣੀ ਬਣਦੀ ਸੀ ਤਾਂ ਕਿ ਜਿਹੜੇ ਗਰੀਬਾਂ ਨੂੰ ਇਹਨਾਂ ਦੇ ਸ਼ਿਕਾਰ ਤੋਂ ਬਚਾਇਆ ਜਾਏ।
MP ਵੱਲੋਂ ਇੱਕ ਹੋਰ ਚੀਜ਼ ਕਹੀ ਜਾਂਦੀ ਹੈ ਕਿ ਜਿਹੜਾ ਰਛਪਾਲ ਸਿੰਘ ਨਾਮ ਦਾ ਵਿਅਕਤੀ ਆ, ਉਹ ਨਗਰ ਨਿਗਮ ਵੱਲੋਂ ਜਾਅਲੀ ਬੰਦਾ ਜਿਹੜਾ ਖੜਾ ਕਰ ਦਿੱਤਾ ਗਿਆ, ਪਰਚਾ ਦਰਜ ਉਹਦੇ ਵੱਲੋਂ ਕਰਵਾਇਆ ਗਿਆ। ਉਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਹਨਾਂ ਦੇ ਨਾਲ ਖੜ੍ਹੀ ਹਾਂ, ਇਨਕੁਆਇਰੀ ਅਸੀਂ ਲਵਾਵਾਂਗੇ, ਜਿਹਦੇ ਵੱਲੋਂ ਪਰਚਾ ਦਰਜ ਹੋਇਆ ਉਹਦਾ ਵੀ ਪੁਲਿਸ ਅਧਿਕਾਰੀ ਦੁੱਧ ਦਾ ਦੁੱਧ ਕਰਨਗੇ, ਔਰ ਬਾਕੀ ਜਿਹੜੇ ਦੁਕਾਨਦਾਰ ਨਾਲ ਧੋਖਾ ਹੋਇਆ ਉਹ ਵੀ ਇਨਕੁਆਇਰੀ ਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਔਰ ਇਹਨਾਂ ਦੀ ਜਿਹੜੀ FIR ਆ, ਉਹ ਇਨਕੁਆਇਰੀ ਤੋਂ ਬਾਅਦ ਮੈਂ CP ਸਾਹਿਬ ਨੂੰ ਅਪੀਲ ਕੀਤੀ ਆ ਵੀ ਇਹ ਗਰੀਬ ਲੋਕਾਂ ਦੇ ਉੱਤੇ FIR ਕੀਤੀ ਆ ਔਰ ਇਹਨਾਂ ਦੀ ਜਿਹੜੀ ਆ ਇਨਕੁਆਇਰੀ ਕਰਕੇ ਇਹਨਾਂ ਨੂੰ ਫਾਰਗ ਕੀਤਾ ਜਾਏ।
ਅੱਜ ਅਸੀਂ ਹਲਕਾ ਸਾਊਥ ਦੇ ਵਿੱਚ, ਜਿਹੜਾ ਕਿ ਸਾਡੇ ਹਲਕਾ ਇੰਚਾਰਜ ਈਸ਼ਵਰਜੋਤ ਚੀਮਾ ਜੀ, ਸਾਡੇ ਸਾਰੇ ਹੀ ਇਸ ਏਰੀਏ ਦੇ ਕਾਉਂਸਲਰ ਸਾਹਿਬਾਨ, ਸਾਡੇ ਸ਼ੁਕਲਾ ਜੀ, ਇੱਥੇ ਨਾ ਇੱਕ ਬਹੁਤ ਇੱਕ ਨਵਾਂ ਹੀ ਕੰਮ ਚੱਲ ਰਿਹਾ ਲੁਧਿਆਣਾ ਲੋਕ ਸਭਾ 'ਚ ਲੋਕਾਂ ਨੂੰ ਲੁੱਟਣ ਦਾ। ਉਹ ਅੱਗੇ ਆਪਾਂ ਸੁਣਦੇ ਸੀ ਵੀ ਲੋਕ ਵੀਜ਼ੇ ਲਵਾਉਣ ਦੇ ਪੈਸੇ ਲੈਂਦੇ ਸੀ, ਕੋਈ ਬਾਹਰ ਭੇਜਣ ਦੇ ਪੈਸੇ ਲੈਂਦੇ ਸੀ, ਪਰ ਉਰੇ ਹੁਣ ਨਵਾਂ ਕੰਮ ਸ਼ੁਰੂ ਹੋ ਗਿਆ ਵੀ ਦੁਕਾਨਾਂ ਦੀਆਂ ਸੀਲਾਂ ਲਵਾਉਣ ਕੇ ਕਾਰਪੋਰੇਸ਼ਨ ਤੋਂ ਪਹਿਲਾਂ ਸੀਲਾਂ ਲਵਾ ਦਿੰਦੇ ਆ MLA ਸਾਹਿਬਾਨ, ਫਿਰ ਉਹਨਾਂ ਨੂੰ ਚੁਣ ਕੇ ਜਿਨ੍ਹਾਂ ਨਾਲ ਗੱਲਬਾਤ ਹੋ ਜਾਂਦੀ ਆ ਉਹ ਤਾਲੇ ਤੋੜ, ਜਿਹੜੇ ਸੀਲ ਲਵਾਈ ਹੁੰਦੀ ਉਹ ਤਾਲੇ ਤੋੜਨ ਆ ਜਾਂਦੇ ਆ। ਹੁਣ ਉਦੋਂ ਅੱਗੇ ਫੇਰ ਚੱਲ ਪਿਆ ਕੰਮ ਵੀ ਜਿਨ੍ਹਾਂ ਦੇ ਤਾਲੇ ਲਵਾਉਣ ਤੋਂ ਬਾਅਦ ਜਿਨ੍ਹਾਂ ਨਾਲ ਤਾਂ ਡੀਲ ਹੋ ਜਾਂਦੀ ਆ, ਉਹਨਾਂ ਦੇ ਫਿਰ ਤਾਲੇ ਇੱਥੇ ਮੈਡਮ ਤੋੜਨ ਆ ਜਾਂਦੇ ਆ। ਆ ਮੈਡਮ ਸਤਿਕਾਰਯੋਗ ਸਾਡੇ ਭੈਣ ਜੀ ਮੈਡਮ ਸ਼ੀਨਾ ਜੀ, ਇਹ ਤਾਲੇ ਆ ਜਿਹੜੇ ਇਹ ਤੋੜ ਰਹੇ ਆ। ਦੇਖੋ, ਆ ਦੇਖੋ, ਆ ਮੈਡਮ ਨੇ ਵੀਡੀਓ ਵੀ ਆ, ਉਹ ਵੀ ਤੁਹਾਨੂੰ ਭੇਜਦੇ ਆ।
ਤੋੜ ਰਿਹਾ, ਦੇਖੋ ਤਾਲੇ ਨੂੰ ਹੱਥ ਪਾਇਆ।
ਉਦੋਂ ਬਾਅਦ ਜਿਹੜੇ
ਆਹ ਸਟੋਪਾ ਪਾ ਕੇ।
ਆ ਉੱਥੇ ਤਾਲੇ ਤੋੜਨ ਤੋਂ ਬਾਅਦ ਹੁਣ ਕੀ ਹੋਇਆ, ਉਦੋਂ ਬਾਅਦ ਕੀ ਹੋਇਆ? ਆ ਸ਼ੁਕਲਾ ਜੀ ਖੜੇ ਆ, ਇਹਨਾਂ ਦੇ ਵਿੱਚੋਂ 18-20 ਦੁਕਾਨਾਂ ਜਿਹੜੀਆਂ ਉਹ ਬੰਦ ਹੋਈਆਂ ਸੀ। ਬਾਕੀ ਜਿਹੜੇ ਇਹ 13 ਜਾਣਿਆਂ ਤੇ ਇੱਕ ਜਿਹੜਾ ATP ਹੁੰਦਾ, ਉਹ ATP ਉਰੇ ਲੱਗਿਆ ਹੋਇਆ
ਪ੍ਰਦੀਪ ਸਹਿਗਲ।
ਪ੍ਰਦੀਪ ਸਹਿਗਲ ਜੀ, 4 ਮਹੀਨੇ 5 ਮਹੀਨੇ ਤੋਂ ਉਹ ਨੇ, ਉਹ ਇੱਕ ਹੋਰ ਹੀ ਜਾਲੀ ਨਾਂ ਲਿਖ ਕੇ ਕਿਸੇ ਬੰਦੇ ਦਾ ਉਹਨੂੰ ATP ਲਿਖਤਾ, ਜਿਹੜਾ ਕਿ ATP ਹੈ ਹੀ ਨਹੀਂਗਾ। ਕੋਈ ਰਿਸ਼ਪਾਲ ਸਿੰਘ ਨਾਂ ਦੇਤਾ, ਨਹੀਂ ਹਰਭਜਨ ਸਿੰਘ ਗਾਬੜੀਆ, ਨਾ ਰਿਸ਼ਪਾਲ ਸਿੰਘ ਹੀ, ਹਾਂ ਰਿਸ਼ਪਾਲ ਸਿੰਘ ਪੁੱਤਰ ਸ਼੍ਰੀ ਹਰਭਜਨ ਸਿੰਘ।
ਆ ਲਿਖਿਆ ਤੇ ATP।
ਇਹ ਰਿਸ਼ਪਾਲ ਸਿੰਘ ਗਾਬੜੀਆ ਸਹਾਇਕ ਨਗਰ ਯੋਜਨਾਕਾਰ ਜ਼ੋਨ ਸੀ, ਇਹਨਾਂ ਦੇ ਵੱਲੋਂ ਸ਼ਿਕਾਇਤ ਦਵਾ ਕੇ ਆ ਸ਼ੁਕਲਾ ਜੀ ਤੇ ਹੋਰ ਸਾਡੀਆਂ ਲੇਡੀਜ਼ ਨੇ ਜਿਹੜੀਆਂ ਭੈਣਾਂ ਮਾਵਾਂ ਜਿਹੜੀਆਂ ਬਾਹਰ ਹੀ ਨਿਕਲ ਰਹੀਆਂ ਉਦਣ ਦੀਆਂ, ਅੰਦਰੋਂ ਬਾਹਰ ਨਹੀਂ ਨਿਕਲ ਰਹੀਆਂ। ਇਹ 13/3 ਨੂੰ ਪਰਚਾ ਹੋਇਆ ਤੇ ਇਹ ਗੱਲ ਇਹ ਨਹੀਂ ਗੀ, ਇਹ ਪਰਚਾ ਤਾਂ ਅਸੀਂ ਨਜਿੱਠ ਲਾਂਗੇ ਜਿਹੜਾ ਇਹਨਾਂ ਤੇ ਹੋਇਆ, ਜਿਹੜਾ ਕਿਉਂਕਿ ਉਹ ਹੈ ਹੀ ਜਾਲੀ ਨਾਂ ਲਵਾ ਕੇ ਕਰਾਇਆ ਗਿਆ। ਪਰ ਜੇ ਇਹਨਾਂ ਤੇ ਪਰਚੇ ਹੋਏ ਆ ਤੇ ਫਿਰ ਸਤਿਕਾਰਯੋਗ ਜਿਹੜੇ ਸਤਿਕਾਰਯੋਗ MLA ਸਾਹਿਬ ਨੇ ਜਿਨ੍ਹਾਂ ਨੇ ਤਾਲੇ ਤੋੜੇ ਆ, ਸਰਕਾਰ ਦੇ ਤਾਲੇ ਤੋੜੇ ਆ, ਉਹਨਾਂ ਤੇ ਕਾਰਵਾਈ ਕੀ ਹੋਈ ਦੱਸੋ ਨਾ। ਇਹਨਾਂ ਤੇ ਪਰਚੇ ਰੱਦ ਹੋਣ ਤੇ ਉਹਨਾਂ ਦੇ ਉੱਤੇ ਪਰਚਾ ਦਰਜ ਹੋਵੇ, ਗੱਲਾਂ ਹੀ ਦੋ ਨੇ। ਤੇ ਹੁਣ ਇਹ ਕੰਮ ਜਿਹੜਾ ਇਹ ਗੋਰਖ ਧੰਦਾ ਚੱਲ ਰਿਹਾ, ਇਹਨੂੰ ਬੰਦ ਕਰਨਾ ਏ। ਮੈਂ ਤੇ ਅਸੀਂ ਸਾਰੇ ਕਾਰਪੋਰੇਸ਼ਨ ਕਮਿਸ਼ਨਰ, ਕਿਉਂਕਿ ਉਹੀ ਨੇ ਸਭ ਤੋਂ ਵੱਡੇ ਹੈੱਡ ਕਸਟੋਡੀਅਨ ਉਹ ਨੇ, ਵੀ ਜਦੋਂ ਤੁਹਾਡੇ ਕੋਈ ATP ਨਾਂ ਦਾ ਇਹ ਬੰਦਾ ਹੀ ਨਹੀਂਗਾ ਤੇ ਪੁਲਿਸ ਨੇ ਪਰਚਾ ਕਿਵੇਂ ਦਰਜ ਕਰਤਾ ਇਹਨਾਂ ਤੇ?
ਜੀ ਜੀ
ਤੇ ਦੂਜੀ ਗੱਲ, ਜਿਹੜੀਆਂ ਦੁਕਾਨਾਂ ਤੇ ਤਾਲੇ ਲਵਾ ਕੇ MLA ਨੇ ਤਾਲੇ ਤੋੜੇ ਤੇ ਉਹ 'ਤੇ ਕਾਰਵਾਈ ਕੀ ਹੋਈ ਆ?
ਸਰ, ਤੁਹਾਡੇ ਵੱਲੋਂ ਪਰਚਾ ਕਰਾਇਆ ਜਾਏਗਾ ਉਸ ਬੰਦੇ ਤੇ ਜਿਹੜਾ ਗਲਤ ਨਾਮ ਲਾ ਕੇ ਇਸ਼ੂ ਕਰ ਰਿਹਾ?
ਅਸੀਂ ਤਾਂ ਸ਼ਿਕਾਇਤ ਕਰ ਸਕਦੇ ਹਾਂ, ਪਰਚਾ ਤਾਂ ਸਰਕਾਰ ਤੇ ਪੁਲਿਸ ਨੇ ਕਰਨਾ ਨਾ।
ਕਹਿਣ ਦਾ ਮਤਲਬ ਕਾਰਵਾਈ ਕਰਾਓਗੇ?
ਮੈਂ ਕਿਹਾ ਜੀ ਹੁਣੀ ਕਮਿਸ਼ਨਰ ਸਾਹਿਬ ਕੋਲ ਚੱਲੇ ਆ, ਹੁਣੀ ਸਿੱਧਾ ਕਮਿਸ਼ਨਰ ਸਾਹਿਬ ਕੋਲ ਚੱਲੇ ਆ।
ਜੀ।
ਕੀ ਮੰਗ ਕਰਦੇ ਹੋ ਸਰ ਅਗਲੀ ਜਿਹੜੀ ਕਰ?
ਇਹ ਬੰਦੇ ਤੇ ਪਰਚਾ ਨਾ, ਬੰਦਾ ਸਰਕਾਰ ਨੇ ਗਲਤ ਪਰਚਾ ਕੀਤਾ, ਸਰਕਾਰ ਤੇ ਕਿਉਂ ਨਾ ਹੋਏ ਪਰਚਾ?
ਜੀ
ਜਿਹੜੀ ਪੁਲਿਸ ਮੁਲਾਜ਼ਮ ਨੇ ਕੀਤਾ, ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਕੀਤਾ।
ਉਹ ਬੰਦੇ ਦੀ ਗੱਲ, ਹਾਂ ਉਹ ਵਾਲਾ ਨਹੀਂ, ਉਹ ਤਾਂ ਜਿਹੜਾ ਇਹ ਕੰਮ ਪੁੱਠਾ ਸਿੱਧਾ ਹੋਇਆ ਇਹਦੇ ਬਾਰੇ ਇਨਕੁਆਇਰੀ ਤੇ ਇਹ ਬੰਦਿਆਂ ਤੇ ਪਰਚਾ ਵਾਪਸ ਹੋਣਾ ਚਾਹੀਦਾ। ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂਗਾ ਵੀ ਕਿਸੇ ਤੇ ਅਸੀਂ ਪਰਚਾ ਕਰਾਉਣਾ, ਅਸੀਂ ਤਾਂ MLA ਤੇ ਪਰਚਾ ਕਰਾਉਣਾ ਜਿਹਨੇ ਸਰਕਾਰ ਦੇ ਲਾਏ ਹੋਏ ਤਾਲੇ ਤੋੜੇ। ਸਹੀ ਜਾਂ ਗਲਤ ਉਹ ਗੱਲ ਨਹੀਂ ਗੀ, ਗੱਲ ਇਹ ਆ ਵੀ ਤਾਲੇ ਤੋੜ ਕੇ ਤੇ ਜਿਹੜੇ ਨਾਲ ਬੰਦੇ ਸੀਗੇ ਉਹਨਾਂ ਤੇ ਪਰਚੇ ਵੀ ਦਰਜ ਹੋ ਗਏ ਤਾਲੇ ਤੋੜਨ ਦੇ, ਤੇ ਆਪ ਉਹਨਾਂ ਤੇ ਕਾਰਵਾਈ ਕੌਣ ਕਰੂਗਾ?
ਜੀ।
ਇਹ ਬਦਲਾਅ ਹੈ ਜਿਹੜਾ, ਇਹ ਬਦਲਾਅ ਲੋਕਾਂ ਦੇ ਮੂਹਰੇ ਲਿਆਉਣਾ ਹੈ, ਇਸ ਕਰਕੇ ਇਹ ਮੁਹਿੰਮ ਚੱਲ ਰਹੀ ਆ ਤੇ ਮੁਹਿੰਮ ਇਸੇ ਤਰੀਕੇ ਨਾਲ ਜਾਰੀ ਰਹੂ। ਅਸੀਂ ਹੁਣ ਕਮਿਸ਼ਨਰ ਸਾਹਿਬ ਕੋਲ ਚੱਲੇ।
ਸਰ, ਕਿਹਾ ਜਾਂਦਾ ਕਿ ਜਿਹੜੀ ਇਹ ਜਗ੍ਹਾ ਵਾ ਇਹ ਮਹੰਤਾਂ ਦੀ ਜ਼ਮੀਨ ਆ, ਜਿਹਨੂੰ ਮਹੰਤਾਂ ਦੀ ਜ਼ਮੀਨ ਦੇ ਨਾਲ ਜਾਣਿਆ ਵੀ ਜਾਂਦਾ, ਉਹਦੇ ਉੱਤੇ ਜੀ ਲੋਹ ਲੰਗਰ ਦੀ ਜ਼ਮੀਨ।
ਹਾਂ, ਲੋਹ ਲੰਗਰ ਦੀ ਜ਼ਮੀਨ ਬਾਰੇ ਇਹ ਬਈ ਦੇਖੋ, ਮੈਂ ਕਹਿੰਦਾ ਜ਼ਮੀਨ ਕਿਸੇ ਦੀ ਵੀ ਹੋਵੇ, ਜਦੋਂ ਸਰਕਾਰਾਂ ਸੁੱਤੀਆਂ ਪਈਆਂ ਹੁੰਦੀਆਂ, ਜਦੋਂ ਇਹ ਚੀਜ਼ਾਂ ਬਣਦੀਆਂ ਹੁੰਦੀਆਂ। ਮੈਨੂੰ ਇਹ ਦੱਸੋ, ਜਦੋਂ ਇਹ ਜਿਹੜੇ ਘਰ 'ਚ ਲੋਕ, ਗਰੀਬ ਲੋਕ, ਕਿਸੇ ਨੇ 50 ਗਜ ਦਾ, ਕਿਸੇ ਨੇ 30 ਗਜ ਦਾ ਘਰ ਲਿਆ ਏ, ਉਹਨੇ ਆਪਣੇ 5 ਜਾਂ 6 ਲੱਖ ਰੁਪਈਆ ਜਿਹੜੀ ਉਹਦੀ ਪੂੰਜੀ ਉਹ ਲਾਤੀ। ਉਹ ਗਰੀਬ ਨੇ ਪਹਿਲਾਂ ਜਗ੍ਹਾ ਲਈ ਹੈ, ਧੋਖੇ ਨਾਲ ਦੇਤੀ, ਹੁਣ ਤੁਸੀਂ ਕਹਿੰਦੇ ਹੋ ਅਸੀਂ ਤੁਹਾਨੂੰ ਤੋੜਨਾ ਏ। ਇਸ ਕਰਕੇ ਜਿਹਨੇ ਜ਼ਮੀਨ ਵੇਚੀ ਆ ਉਹਦੇ ਉੱਤੇ ਕਾਰਵਾਈ ਹੋਵੇ, ਇਹ ਗਰੀਬਾਂ ਦੇ ਉੱਤੇ ਕਿਉਂ ਜੀ? ਇਹਨਾਂ ਨੂੰ ਨਹੀਂ ਅਸੀਂ ਉਰੇ ਉੱਠਣ ਦੇਵਾਂਗੇ, ਇਹ ਉਰੇ ਹੀ ਰਹਿਣਗੇ। ਜੇ ਕੋਈ ਇਹਨਾਂ ਦੇ ਬਲਡੋਜ਼ਰ ਜਾਂ ਕੋਈ ਤੋੜੂ ਮਸ਼ੀਨ, ਅਸੀਂ ਉਹਦੇ ਮੂਹਰੇ ਹੋਵਾਂਗੇ ਸਭ ਤੋਂ ਪਹਿਲਾਂ। ਇਹਨਾਂ ਨੂੰ ਨਹੀਂ, ਇਹਨਾਂ ਨੂੰ ਸਹੂਲਤਾਂ ਦੇਣ ਦੀ ਗੱਲ ਕਰੋ ਹੁਣ, ਕਿਉਂਕਿ ਰਾਈਟ ਟੂ ਲਿਵ ਹਰੇਕ ਦਾ। ਜਾਂ ਤਾਂ ਤੁਸੀਂ ਇਹ ਹੋਵੇ ਨਾ, ਤੁਸੀਂ ਇਹਨਾਂ ਲਈ ਬਹੁਤ ਅਲੀਸ਼ਾਨ ਘਰ ਬਣਾ ਕੇ ਦੇਤੇ, ਤਾਂ ਤੁਸੀਂ ਇਹਨਾਂ ਨੂੰ ਭੇਜੋ ਕਿਤੇ। ਤੁਹਾਡੇ ਕੋਈ ਜਗ੍ਹਾ ਨਹੀਂ, ਜੇ ਇਹਨਾਂ ਨੇ ਬਣਾਈ ਹੈ ਤਾਂ ਤੁਸੀਂ ਉੱਥੋਂ ਤੋੜਨ ਨੂੰ ਫਿਰਦੇ ਹੋ, ਇਹ ਨਹੀਂ ਹੋਣ ਦੇਣਾ।